ਇਹਦੇ ਵਿੱਚ ਹੈ ਕੈਮਰਾ। ਜੀ ਹਾਂ, ਬਿਲਕੁਲ ਇਹਦੇ ਵਿੱਚ ਕੈਮਰਾ ਹੈ। ਹੋਰ ਕਿਹਨਾਂ ਕਿਹਨਾਂ ਚੀਜ਼ਾਂ ਦੇ ਵਿੱਚ ਕੈਮਰਾ ਹੈ, ਅਸੀਂ ਸਰ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਜਿਵੇਂ ਮੈਮ ਤੁਸੀਂ ਦੱਸਿਆ, ਇਹਦੇ ਵਿੱਚ ਰਿਐਲਿਟੀ ਵਿੱਚ ਕੈਮਰਾ ਲੱਗਿਆ ਜੀ।
ਹਾਂ, ਹਾਂ।
ਅੱਠ ਮੈਗਾਪਿਕਸਲ ਦਾ ਕੈਮਰਾ ਇਹਦੇ 'ਚ ਲੱਗਿਆ ਹੋਇਆ।
ਅੱਛਾ।
ਮੈਂ ਦੇਖੋ ਤੁਹਾਨੂੰ ਕਲੈਰਿਟੀ ਦਿਖਾ ਦਿੰਨਾ। ਆਹ ਇਹਦੀ ਕਲੈਰਿਟੀ ਰਹੇਗੀ।
ਅੱਛਾ।
ਹਾਂਜੀ, ਆਹ ਲੈਮੀਨੇਸ਼ਨ ਲੱਗੀ ਹੋਈ ਹੈ ਅਸੀਂ ਆਹ ਲੈਮੀਨੇਸ਼ਨ ਇਹਦੀ ਤਾਰ ਦਿੱਤੀ।
ਹਾਂ ਹਾਂ ਹਾਂ। ਅੱਛਾ।
ਹੁਣ ਆਹ ਕੈਮਰੇ ਦੀ ਕਲੈਰਿਟੀ ਚੈੱਕ ਕਰਿਓ ਇੱਧਰ। ਆਹ ਦੇਖੋ, ਮੇਰਾ ਫੇਸ ਆ ਰਿਹਾ ਵਿੱਚ, ਆਹ ਕਲੈਰਿਟੀ ਤੁਹਾਨੂੰ ਮਿਲੇਗੀ।
ਅਰੇ ਵਾਹ, ਬਹੁਤ ਪਿਆਰਾ।
ਔਰ ਇਹਦਾ ਕੈਮਰਾ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਜਿਵੇਂ ਕਿ ਮੰਨ ਲਓ ਆਪਣੇ ਘਰਾਂ ਦੇ ਵਿੱਚ ਮੇਡ ਹੋ ਗਏ ਜਾਂ ਜਿਨ੍ਹਾਂ ਦੇ ਕਾਰਖਾਨਿਆਂ 'ਚ ਚੋਰੀਆਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਨਹੀਂ ਕੁਝ ਪਤਾ ਲੱਗ ਰਿਹਾ, ਉਹਨਾਂ ਵਾਸਤੇ ਅਸੀਂ ਇਹ ਸਾਰੇ ਕੈਮਰੇ ਤਿਆਰ ਕਰਵਾਏ ਨੇ।
ਹਾਂ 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 ਹਾਂ।
ਔਰ ਸਾਰੇ ਕੈਮਰੇ ਜਿਹੜੇ ਨੇ ਪੰਜ ਮੈਗਾਪਿਕਸਲ ਤੋਂ ਲੈ ਕੇ ਅੱਠ ਮੈਗਾਪਿਕਸਲ ਦੀ ਕਲੈਰਿਟੀ ਰਹੇਗੀ।
ਹੂੰ। ਅੱਛਾ ਅੱਛਾ ਸਰ, ਪਹਿਲਾਂ ਵੀ ਮੈਂ ਤੁਹਾਡੇ ਨਾਲ ਵੀਡੀਓ ਬਣਾ ਚੁੱਕੀ ਹਾਂ, ਅਸੀਂ ਕੈਮਰੇ ਦੀ ਹੀ ਬਣਾਈ ਆ, ਬੜੀ ਹਿੱਟ ਗਈ ਹੈ।
ਹਾਂਜੀ,
ਇਵਨ ਕਿ ਸਾਨੂੰ ਵੀ ਪਰਸਨਲੀ ਕਾਲਸ ਆਉਂਦੀਆਂ ਰਹਿੰਦੀਆਂ ਕਿ ਵੀ ਕੈਮਰੇ ਕਿੱਥੋਂ ਇੱਥੇ ਮਿਲਦੇ ਆ। ਲੇਕਿਨ ਅਗਰ ਕਿਸੇ ਨੇ ਕੈਮਰਾ ਆਪਣੇ ਪਰਸਨਲੀ ਬਣਾਉਣਾ ਹੋਵੇ ਆਪਣੀ ਕਿਸੇ ਵਧੀਆ ਚੀਜ਼ ਦੇ ਵਿੱਚ ਜਾਂ ਆਪਣੀ ਕਿਸੇ ਪਰਸਨਲ ਚੀਜ਼ ਦੇ ਵਿੱਚ, ਉਹ ਕਿੱਦਾਂ ਬਣੇਗੀ?
ਉਹ ਮੈਮ ਇੱਕ ਅਸੀਂ ਇਹ ਕੈਮਰਾ ਲੈ ਕੇ ਆਏ ਹੋਏ ਹਾਂ ਜੀ।
ਅੱਛਾ।
ਇਹ ਸਪੈਸ਼ਲ ਇਹਦੀ ਇਹਦੀ ਖਾਸੀਅਤ ਇਹ ਵੇ, ਪੰਜ ਮੈਗਾਪਿਕਸਲ ਦੇ ਵਿੱਚ ਕੈਮਰਾ ਦਿੱਤਾ ਹੋਇਆ ਵੇ।
ਜੀ ਜੀ ਜੀ।
ਇਹ ਬਟਨ ਦੀ ਸ਼ੇਪ ਬਣੀ ਹੋਈ ਹੈ ਕੈਮਰੇ ਦੀ ਔਰ ਕੈਮਰੇ ਦੀ ਕਲੈਰਿਟੀ ਪੰਜ ਮੈਗਾਪਿਕਸਲ ਰਹੇਗੀ।
ਜੀ ਜੀ। ਓ।
ਨਾਲ ਇਹਦੇ ਇਹ ਬੈਟਰੀ ਅਟੈਚ ਹੋਏਗੀ, ਜਿਵੇਂ ਮੰਨ ਲਓ ਜਿਨ੍ਹਾਂ ਨੇ ਆਪਣਾ ਤਿਆਰ ਕਰਵਾਉਣਾ।
ਹਾਂ ਹਾਂ। ਹਾਂ।
ਔਰ ਇਨਬਿਲਟ ਵਾਈਫਾਈ ਦਿੱਤਾ ਹੋਇਆ। ਇਹਦੀ ਮੇਨ ਖਾਸੀਅਤ ਇਹ ਵੇ, ਆਹ ਵੇਖੋ, ਆ ਸਿਰਫ ਇੱਥੋਂ ਦੀ ਫਿਕਸ ਕਰਨਾ ਹੈ ਕੈਮਰੇ ਨੂੰ, ਨਾਲ ਹੀ ਕੈਮਰਾ ਔਨ ਹੋ ਜਾਏਗਾ ਆਪਣਾ।
ਅੱਛਾ। ਜੀ। ਹੂੰ। ਅਰੇ ਵਾਹ।
ਔਰ ਇਹਦੇ ਵਿੱਚ ਮੈਮਰੀ ਕਾਰਡ ਪੈਣਾ ਜੀ, ਇੱਥੇ ਮੈਮਰੀ ਕਾਰਡ ਪਏਗਾ। ਹਫਤੇ ਦੀ ਅਸੀਂ ਜਿਹੜੀ ਇਹਦੇ 'ਚ ਰਿਕਾਰਡਿੰਗ ਰੱਖ ਸਕਦੇ ਹਾਂ।
ਜੀ, ਹਫਤੇ ਦੀ ਰਿਕਾਰਡਿੰਗ।
ਇੱਕ ਹਫਤੇ ਦੀ ਰਿਕਾਰਡਿੰਗ ਰਹੇਗੀ।
ਠੀਕ ਹੈ।
ਆਟੋਮੈਟਿਕਲੀ ਜੋ ਰਿਕਾਰਡਿੰਗ ਛੇ ਦਿਨ ਦੀ ਹੋਏ ਕਰੇਗੀ, ਸੱਤਵੇਂ ਦਿਨ ਦੀ ਡਿਲੀਟ ਹੁੰਦੀ ਜਾਏਗੀ। ਛੇ ਦਿਨ ਦੀ ਰਿਕਾਰਡਿੰਗ ਜਿਹੜੀ ਇਨਬਿਲਟ ਰਹੇਗੀ।
ਅੱਛਾ ਅੱਛਾ ਹੁਣ ਤੁਸੀਂ ਰਿਕਾਰਡਿੰਗ ਦੀ ਅਗਰ ਗੱਲ ਕੀਤੀ ਹੈ ਤੇ ਮੈਨੂੰ ਇਹ ਵੀ ਦੱਸ ਦਿਓ ਕਿ ਕੋਈ ਤੁਹਾਡੇ ਕੋਲ ਇਦਾਂ ਦੀਆਂ ਚੀਜ਼ਾਂ ਜਿਹਨਾਂ ਰਿਕਾਰਡਿੰਗ ਦਾ ਪਤਾ ਵੀ ਨਾ ਲੱਗੇ, ਅਸੀਂ ਰਿਕਾਰਡ ਚੋਰੀ ਕਰ ਲਈਏ, ਮਤਲਬ ਆਵਾਜ਼ ਚੋਰੀ ਕਰਨੀ ਹੋਵੇ ਜਾਂ ਆਵਾਜ਼ ਆਪਣੀ ਲਾਈਵ ਸੁਣਨੀ ਹੋਵੇ।
ਹਾਂ, ਜਿਨ੍ਹਾਂ ਨੇ ਇਹ ਤਾਂ ਤੁਹਾਨੂੰ ਅਸੀਂ ਦਿਖਾਈ ਨਾ, ਜਿਹੜੇ ਵੀਡੀਓ ਵਾਲੇ ਕੈਮਰੇ ਨੇ, ਇਹਨਾਂ 'ਚ ਵੌਇਸ ਵੀ ਕੈਪਚਰ ਹੁੰਦੀ ਏ।
ਹਾਂ। ਜੀ।
ਔਰ ਜਿਨ੍ਹਾਂ ਨੇ ਲੈਣੀ ਇਕੱਲੀ ਵੌਇਸ ਵਾਸਤੇ, ਵੌਇਸ ਵਾਸਤੇ ਅਸੀਂ ਆਹ ਦੇਖੋ ਡਿਜੀਟਲ ਡਿਵਾਈਸ ਲੈ ਕੇ ਆਏ ਹੋਏ ਆ।
ਅੱਛਾ ਅੱਛਾ ਅੱਛਾ। ਹਾਂ, ਵੌਇਸ ਵਾਸਤੇ।
ਇਹ ਡਿਵਾਈਸਾਂ ਜਿਹੜੀਆਂ ਆਪਣੇ ਕੋਲ ਸਾਢੇ ਨੌ ਸੌ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੋ ਜਾਏਗਾ ਇਹਨਾਂ ਦਾ।
ਓ, ਇਹ ਸਾਢੇ ਨੌ ਸੌ ਦੀ ਹੈ।
ਸਾਢੇ ਨੌ ਸੌ ਰੁਪਏ ਦੀ ਡਿਵਾਈਸ ਏ ਔਰ ਅੱਠ ਘੰਟੇ ਦਾ ਬੈਟਰੀ ਬੈਕਅਪ ਏ, ਅੱਠ ਘੰਟੇ ਦੀ ਰਿਕਾਰਡਿੰਗ ਹੋ ਜਾਏਗੀ ਜੀ।
ਇਹਨੂੰ ਕਿਤੇ ਵੀ ਰੱਖ ਸਕਦੇ ਆਪਾਂ?
ਕਿਤੇ ਵੀ, ਬਸ ਇਹ ਬਟਨ ਔਨ ਕਰਨਾ ਹੈ ਜੀ।
ਮਤਲਬ ਅੱਛਾ।
ਆਹ ਬਟਨ ਔਨ ਕੀਤਾ, ਆਹ ਲਾਈਟ ਚੱਲ ਪਈ, ਇਹ ਸਮਝ ਲਓ ਰਿਕਾਰਡਿੰਗ ਹੋਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਆਪਣੇ ਲੈਪਟਾਪ, ਕੰਪਿਊਟਰ ਵਿੱਚ ਲਗਾਓ, ਮੋਬਾਈਲ 'ਚ ਲਗਾਓ, ਲਾਈਵ ਜੋ ਇਹਦੇ 'ਚ ਗੱਲਾਂ ਰਿਕਾਰਡ ਹੋਈਆਂ ਉਹ ਸੁਣ ਸਕਦੇ ਆ ਜੀ।
ਵਾਹ। ਅੱਛਾ। ਅਗਰ ਕੈਮ ਅਗਰ ਘਰ ਮਤਲਬ ਅ, ਕੈ- ਕਮਰਾ ਬਹੁਤ ਵੱਡਾ ਵਾ ਤੇ ਫਿਰ?
ਦਸ ਬਾਈ ਦਸ ਦੇ ਰੂਮ ਵਿੱਚ ਸਾਰੀ ਵੌਇਸ ਕੈਪਚਰ ਕਰੇਗਾ ਜੀ।
ਅਰੇ ਵਾਹ, ਬਹੁਤ ਵਧੀਆ।
ਉਹ ਵੀ ਨੋਇਜ਼ ਕੈਂਸਲੇਸ਼ਨ ਦੇ ਨਾਲ ਇਹਦੇ 'ਚ ਫੀਚਰ ਦਿੱਤੇ ਹੋਏ ਨੇ।
ਹੂੰ ਹੂੰ।
ਨੋਇਜ਼ ਕੈਂਸਲੇਸ਼ਨ ਮਤਲਬ ਕਿ ਜੋ ਅਸੀਂ ਗੱਲ ਕਰਾਂਗੇ, ਬਾਹਰਲੀ ਆਵਾਜ਼ ਕੋਈ ਨਹੀਂ ਇਹਨੇ ਕੈਪਚਰ ਕਰਨੀ ਹੈਗੀ।
ਠੀਕ ਹੈ। ਹਾਂ ਹਾਂ। ਅੱਛਾ, ਸਿਰਫ ਅੰਦਰ ਦੀ ਅੰਦਰ ਦੀ ਕਰੇਗਾ।
ਆ ਅੰਦਰ ਦੀ ਅੰਦਰ। ਆ ਦੇਖੋ ਕਿੱਡਾ ਪਿਆਰਾ ਆਇਆ ਹੋਇਆ ਬਿਸਕੁਟ ਰਿਕਾਰਡਰ।
ਉਹ ਵੀ ਵਿਦ ਸਕਰੀਨ ਦੇ ਨਾਲ। ਆ ਔਨ ਕਰਾਂਗੇ, ਆ ਦੇਖੋ ਉੱਪਰ ਸਕਰੀਨ ਆ ਗਈ।
ਅੱਛਾ।
ਔਰ ਇਹਦੀ ਮੈਮ ਐਡੀ ਵਧੀਆ ਵੌਇਸ ਕੁਆਲਿਟੀ ਏ, ਮੈਂ ਕਹਿੰਦਾ ਜੀ ਇੱਕ ਵਾਰੀ ਤੁਸੀਂ ਰਿਕਾਰਡਿੰਗ ਕਰਕੇ ਹੈੱਡਫੋਨ ਲਗਾਣੇ ਨੇ ਉੱਪਰ, ਨਾ ਕੋਈ ਮੋਬਾਈਲ ਨਾ ਕਿਸੇ ਨਾਲ ਅਟੈਚ ਕਰਨ ਦੀ ਲੋੜ, ਹੈੱਡਫੋਨ ਲਾਓ ਤੇ ਗੱਲਾਂ ਵੀ ਲਾਈਵ ਸੁਣਨੀਆਂ ਸ਼ੁਰੂ ਹੋ ਜਾਣਗੀਆਂ।
ਹਾਂ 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 ਅੱਛਾ। ਇਹਦੇ ਵਿੱਚ ਮਤਲਬ ਕੈਮਰਾ ਵੀ ਹੈਗਾ?
ਕੈਮਰਾ ਨਹੀਂ, ਇਹ ਇਕੱਲਾ ਹੈਗਾ ਵੌਇਸ ਰਿਕਾਰਡਰ ਹੀ ਏ ਬਸ।
ਹਾਂ, ਅੱਛਾ, ਕੱਲਾ ਵੌਇਸ ਰਿਕਾਰਡਰ, ਅੱਛਾ।
ਜੋ ਵੀ ਰਿਕਾਰਡ ਹੋਏਗਾ, ਇਹਦੇ ਵਿੱਚ ਹੈੱਡਫੋਨ ਲਗਾ ਕੇ ਨਾਲ ਹੀ ਅਸੀਂ ਗੱਲਾਂ ਸੁਣ ਸਕਦੇ ਹਾਂ।
ਵੌਇਸ ਰਿਕਾਰਡਰ ਹੈ, ਮਤਲਬ ਬਿਸਕੁਟ ਵਰਗਾ ਤੁਸੀਂ ਦੇਖ ਸਕਦੇ ਹੋ ਕਿੰਨਾ ਯੂਨੀਕ ਹੈ, ਤੇ ਤੁਹਾਨੂੰ ਕਿਸੇ ਆਪਣੇ ਕੈਮਰੇ, ਆਪਣੇ ਫੋਨ 'ਚ ਅਟੈਚ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਆਪਣੇ ਹੈੱਡਫੋਨ ਨਾਲ ਹੀ ਸੁਣ ਸਕਦੇ ਹੋ।
ਇਹ ਆਪਣੇ ਕੋਲ ਤਿੰਨ ਦਿਨ ਦਾ ਬੈਟਰੀ ਬੈਕਅਪ ਹੈ ਜੀ ਇਹ ਵੌਇਸ ਰਿਕਾਰਡਰ ਦਾ, ਸਭ ਤੋਂ ਬੈਸਟ ਕੁਆਲਿਟੀ ਦਾ ਵੌਇਸ ਰਿਕਾਰਡਰ ਇਹ ਵਾਲਾ।
ਜੀ। ਅੱਛਾ, ਵੌਇਸ ਰਿਕਾਰਡਰ।
ਤਿੰਨ ਦਿਨ ਦਾ ਇਹਦਾ ਬੈਟਰੀ ਬੈਕਅਪ ਰਹੇਗਾ। ਦੇਖੋ ਛੋਟੀ ਜੀ ਡਿਵਾਈਸ ਹੈ, ਸਾਈਜ਼ ਦੇਖ ਲਓ ਆਪਣੀ, ਅੱਧੀ ਉਂਗਲ ਜਿੱਡਾ ਇਹਦਾ ਸਾਈਜ਼ ਹੈ।
ਜੀ। ਹੂੰ ਹੂੰ।
ਇੱਕ ਅਸੀਂ ਹੋਰ ਤੋਹਫਾ ਲੈ ਕੇ ਆਏ ਹਾਂ ਆਪਣੇ ਸਰੋਤਿਆਂ ਲਈ।
ਜੀ।
ਆਹ ਦੇਖੋ, ਇਹ G P S device ਆਈ ਹੋਈ ਹੈ ਜੀ। ਇਹਦੇ ਵਿੱਚ ਸਿਮ ਪਾਣੀ, ਇੱਥੇ ਸਿਮ ਪਾ ਕੇ ਤਿੰਨ ਦਿਨ ਦਾ ਇਹਦਾ ਬੈਟਰੀ ਬੈਕਅਪ ਦਿੱਤਾ ਹੋਇਆ ਜੀ।
ਅੱਛਾ।
ਲਾਈਵ ਅਸੀਂ ਆਪਣੇ ਫੋਨ ਤੋਂ G P S location trace ਕਰ ਸਕਦੇ ਹਾਂ ਔਰ ਲਾਈਵ ਇੱਥੇ ਜੋ ਗੱਲਾਂ ਹੋਣਗੀਆਂ, ਸਿਰਫ ਇੱਕ ਮਿਸ ਕਾਲ ਮਾਰਨੀ ਹੈ ਤੁਸੀਂ ਨੰਬਰ ਉੱਤੇ, ਜਿਹੜੀ ਇਹ ਚ ਸਿਮ ਪਾਈ ਉਹਦੇ ਉੱਤੇ ਮਿਸ ਕਾਲ ਮਾਰਾਂਗੇ, ਲਾਈਵ ਗੱਲਾਂ ਸੁਣਨੀਆਂ ਸ਼ੁਰੂ ਹੋ ਜਾਣਗੀਆਂ।
ਜੀ। ਵਾਹ। ਜੀ। ਅੱਛਾ, ਇਹਦਾ ਲਾਈਵ, ਅੱਛਾ, ਇਹ ਛੋਟੀ ਜਿਹੀ ਚੀਜ਼ ਮਤਲਬ ਤਿੰਨ ਦਿਨ ਤੱਕ ਨਿਕਲੇਗੀ?
ਤਿੰਨ ਦਿਨ ਇਹਦਾ ਬੈਟਰੀ ਬੈਕਅਪ ਜੀ।
ਵਾਹ, ਤਿੰਨ ਦਿਨ। ਹੋਰ ਦੱਸੋ।
ਹੋਰ ਤੁਹਾਨੂੰ ਮੈਂ ਇੱਕ ਤੋਹਫਾ ਦਿਖਾਣਾ, ਇਹ ਤੇ ਤਿੰਨ ਦਿਨ ਦਾ ਬੈਟਰੀ ਬੈਕਅਪ ਆਇਆ।
ਹਾਂਜੀ। ਹਾਂ ਹਾਂ।
ਆਹ ਦੇਖੋ, ਆਹ ਤਾਲੇ ਦਾ weight ਵੇਖ ਲਓ, ਅੱਧਾ ਕਿਲੋ weight ਹੈ ਤਾਲੇ ਦਾ।
ਹਾਂ।
ਮੈਂ ਖਿੱਚ ਕੇ ਦਿਖਾਣਾ, ਇਹ ਆਹ ਦੇਖੋ, ਆਹ ਇਹਦਾ ਮੈਗਨੇਟ ਹੈ, ਤੁਸੀਂ ਖਿੱਚ ਕੇ ਦਿਖਾਓ ਇੱਕ ਵਾਰੀ।
ਹੋ ਹੀ ਨਹੀਂ ਸਕਦਾ, ਖਿੱਚ ਹੋ ਜਾਣਾ ਹੈ।
ਨਹੀਂ ਖਿੱਚਿਆ ਜਾਣਾ ਮੈਮ।
ਥੋੜਾ ਟਾਈਮ ਤਾਂ ਲੱਗਦਾ ਹੀ ਹੈ ਮਤਲਬ।
ਇਹ ਹੈ ਪਤਾ ਕੀ ਚੀਜ਼ ਹੈ ਮੈਮ?
ਵਾਹ।
ਇਹ ਹੈਗੀ ਹੈ G P S drive with voice recorder, with voice.
ਹਾਂ। ਅੱਛਾ, ਵਿਦ ਵੌਇਸ Recorder.
ਹਾਂਜੀ ਹਾਂਜੀ ਮੈਮ, ਇਹਦੇ ਵਿੱਚ ਸਿਮ ਪਾਣੀ ਏ, ਸਿਮ ਪਾ ਕੇ ਇਹ ਕਿਤੇ ਵੀ ਗੱਡੀ ਦਾ ਅਗਰ ਮੰਨ ਲਓ ਅਸੀਂ ਚਪਕਾ ਦਿੰਨੇ ਆ ਨੀਚੇ ਮੈਗਨੇਟ ਤੇ ਚਪਕਾ ਦਿੰਨੇ ਆ, ਉੱਥੋਂ ਦੀ ਲਾਈਵ ਗੱਲਾਂ ਜੋ ਵੀ ਦਸ ਬਾਈ ਦਸ ਦੇ ਰੂਮ ਵਿੱਚ ਹੋਣਗੀਆਂ, ਉਹ ਲਾਈਵ ਗੱਲਾਂ ਵੀ ਸੁਣ ਸਕਦੇ ਆ ਤੇ ਨਾਲ ਲਾਈਵ ਲੋਕੇਸ਼ਨ ਵੀ ਆਪਣੇ ਫੋਨ ਉੱਤੇ ਚੱਲੇਗੀ।
ਅੱਛਾ। ਚਿਪਕਾ ਦੇਣੀ। ਵਾਹ। ਹਾਂ। ਅੱਛਾ, ਲੋਕੇਸ਼ਨ ਵੀ ਚੱਲੇਗੀ।
ਬੈਟਰੀ ਬੈਕਅਪ ਵੀਹ ਦਿਨ ਦਾ ਬੈਟਰੀ ਬੈਕਅਪ ਜੀ, ਵੀਹ ਦਿਨ ਦਾ ਵੀਹ ਡੇਜ਼ ਬੈਟਰੀ ਬੈਕਅਪ ਮਿਲੇਗਾ।
ਵੀਹ ਦਿਨ ਦਾ, ਠੀਕ ਹੈ, ਠੀਕ ਹੈ। ਜੀ।
ਇਹ G P S ਜਿੰਨੇ ਵੀ ਨੇ ਆਪਣੇ ਕੋਲ ਲਾਈਵ ਵੋਇਸ ਵਾਲੇ, ਇਹਨਾਂ ਦਾ ਸਟਾਰਟਿੰਗ ਪ੍ਰਾਈਸ ਆਪਣੇ ਕੋਲ ਸਿਰਫ ਸਾਢੇ ਨੌ ਸੌ ਰੁਪਏ।
ਅੱਛਾ, ਸਭ ਦਾ ਮਤਲਬ ਇਹੀ ਪ੍ਰਾਈਸ ਹੈ ਸੇਮ ਕਿ ਅਲੱਗ-ਅਲੱਗ ਹੈ?
ਨਹੀਂ, ਸਾਰੇ ਅੱਡ ਅੱਡ ਪ੍ਰਾਈਸ ਨੇ ਮੈਮ, ਸਟਾਰਟਿੰਗ ਪ੍ਰਾਈਸ ਸਾਢੇ ਨੌ ਸੌ ਰੁਪਏ ਵੀ ਆਪਣੇ ਕੋਲ।
ਅੱਛਾ, ਠੀਕ ਹੈ, ਸਾਢੇ ਨੌ ਸੌ ਦੀ ਹੈ, ਠੀਕ ਹੈ ਸਰ। ਹੋਰ ਦੱਸੋ ਤੁਸੀਂ, ਹੋਰ ਕੀ ਹੈ?
ਹੁਣ ਅਸੀਂ ਇੱਕ ਜ਼ਿਮੀਂਦਾਰ ਭਰਾਵਾਂ ਲਈ ਪਿੱਛੇ ਕੈਮਰਾ ਦਿਖਾਇਆ ਸੀਗਾ, ਜਿਹਦਾ ਕਿ ਰਿਜ਼ਲਟ ਬਹੁਤ ਵਧੀਆ ਮਿਲਿਆ ਸੀਗਾ, ਸੋਲਰ ਵਾਲਾ ਕੈਮਰਾ ਦਿਖਾਇਆ ਸੀ।
ਹਾਂਜੀ। ਜੀ। ਸੋਲਰ ਵਾਲਾ, ਹੂੰ।
ਅਸੀਂ ਇੱਕ ਜਹਾਜ਼ ਕੈਮਰਾ ਵੀ ਪਿੱਛੇ ਦਿਖਾਇਆ ਸੀ ਤੁਹਾਨੂੰ, ਹੁਣ ਇੱਕ ਨਵਾਂ ਜਹਾਜ਼ ਕੈਮਰਾ ਲੈ ਕੇ ਆਏ ਆ ਜੀ।
ਜੀ।
ਇਹ ਹੈਗਾ ਸਾਰੇ ਕੈਮਰਿਆਂ ਦਾ ਫੁੱਫੜ ਇਹ ਵਾਲਾ। ਇਹ ਐਡਾ ਵੱਡਾ ਕੈਮਰਾ, ਇਹਦੇ ਵਿੱਚ ਤਿੰਨ ਲੈਂਸ ਦਿੱਤੇ ਹੋਏ ਨੇ, ਇੱਕ, ਦੋ ਐਂਡ ਤਿੰਨ।
ਹਾਂ। ਜੀ।
ਇਹ ਤਿੰਨ ਲੈਂਸ ਦਿੱਤੇ ਹੋਏ ਨੇ। ਮੰਨ ਲਓ ਜਿੱਥੇ ਅਸੀਂ ਫਿੱਟ ਕਰ ਦਿੱਤਾ, ਆਹ ਕੈਮਰੇ ਨੂੰ ਪਿੱਛੇ ਘੁਮਾ ਦਿਓ, ਇਹ ਕੈਮਰੇ ਨੂੰ ਲੈਫਟ ਸਾਈਡ ਘੁਮਾ ਦਿਓ, ਇਹ ਕੈਮਰਾ ਜਿਹੜਾ ਆਟੋ ਰੋਟੇਟ ਹੋਏਗਾ, ਨਾ ਕਿਸੇ ਬਿਜਲੀ ਦੀ ਲੋੜ, ਨਾ ਕਿਸੇ ਪਾਵਰ ਦੀ, ਨਾ ਵਾਈਫਾਈ ਦੀ ਲੋੜ।
ਯਾਨੀ ਕਿ ਸੋਲਰ ਸਿਸਟਮ ਦੇ ਨਾਲ ਹੀ ਚੱਲੇਗਾ ਇਹ।
ਸੋਲਰ ਸਿਸਟਮ ਨਾਲ ਲਾਈਵ ਚੱਲੇਗਾ।
ਠੀਕ ਹੈ।
ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ, ਲੰਡਨ, ਕੈਨੇਡਾ, ਅਮਰੀਕਾ, ਜਿੱਥੇ ਵੀ ਆਪਣੇ ਭਰਾ ਬੈਠੇ ਨੇ, ਉੱਥੋਂ ਦੀ ਕੈਮਰੇ ਨੂੰ ਆਪਰੇਟ ਕਰ ਸਕਦੇ ਨੇ।
ਰਾਤ ਨੂੰ ਚੱਲੇਗਾ?
ਰਾਤ ਨੂੰ ਵੀ ਤੀਹ ਘੰਟੇ ਬੈਟਰੀ ਬੈਕਅਪ ਹੈ ਜੀ ਇਹਦਾ।
ਆ ਅੱਛਾ, ਵਾਹ।
ਇਹਦੇ ਵਿੱਚ ਪਾਵਰ ਬੈਂਕ ਦਿੱਤਾ ਹੋਇਆ, ਜਿਨ੍ਹਾਂ ਨੇ ਸੋਲਰ ਤੋਂ ਬਿਨਾਂ ਲੈਣਾ।
ਹੂੰ।
ਹੁਣ ਕਈ ਭਰਾਵਾਂ ਦੇ ਖੇਤਾਂ ਦੇ ਵਿੱਚ ਨਾ ਇਨਵੇਟਰ ਲੱਗਿਆ, ਸੋਲਰ ਸਿਸਟਮ ਲੱਗਿਆ ਹੋਇਆ ਵੀ, ਉਹਨਾਂ ਵਾਸਤੇ ਅਸੀਂ ਆਹ ਕੈਮਰਾ ਲੈ ਕੇ ਆਏ ਹੋਏ ਆ ਜੀ।
ਜੀ। ਹਾਂ ਹਾਂ ਹਾਂ।
ਦੋ ਸਾਲ ਦੀ ਵਾਰੰਟੀ ਰਹੇਗੀ ਕੈਮਰੇ ਦੀ। ਸਿਰਫ ਬਿਜਲੀ ਨਾਲ ਅਟੈਚ ਕਰੋ, ਜਿਨ੍ਹਾਂ ਦੇ ਬਿਜਲੀ ਹੈਗੀ ਹੈ, ਸੇਮ ਕੈਮਰੇ ਦੇ ਫੀਚਰ ਤੁਹਾਨੂੰ ਮਿਲਣਗੇ ਇਹਦੇ ਵਿੱਚ ਵੀ।
ਵਾਹ, ਬਹੁਤ ਹੀ ਵਧੀਆ ਚੀਜ਼ ਹੈਗੀ ਹੈ, ਬਹੁਤ ਹੀ ਵਧੀਆ।